ਸੁਪਰੀਮ ਕੋਰਟ ਵੱਲੋਂ ਸ਼ਰਾਬ ਨੀਤੀ ਘੁਟਾਲੇ ਵਿੱਚ ਦਿੱਲੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੇ ਜਾਣ ਦਾ ਪੰਜਾਬ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸਵਾਗਤ ਕੀਤਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਥਿਤ ਕਿਸਾਨ ਮੇਲੇ ਦਾ ਉਦਘਾਟਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖੁੱਡੀਆਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬਗੈਰ ਸਬੂਤਾਂ ਤੋਂ ਕੇਜਰੀਵਾਲ ਨੂੰ ਜੇਲ੍ਹ ਵਿੱਚ ਤਾੜਿਆ ਗਿਆ ਸੀ। ਉੱਥੇ ਕਿਸਾਨ ਮੇਲੇ ਨੂੰ ਉਹਨਾਂ ਨੇ ਕਿਹਾ ਕਿ ਕਿਸਾਨਾਂ ਲਈ ਇਹ ਲਾਹੇਵੰਦ ਹੈ। ਖੁੱਡੀਆਂ ਨੇ ਕਿਹਾ ਕਿ ਕਿਸਾਨ ਮੇਲੇ ਰਾਹੀਂ ਕਿਸਾਨਾਂ ਨੂੰ ਨਵੀਂ ਤਕਨੀਕਾਂ ਤੋਂ ਜਾਣੂ ਕਰਵਾਇਆ ਜਾਵੇਗਾ।
ਇੰਦਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਜ਼ਿਲ੍ਹਾ ਮੋਗਾ, ਪਿੰਡ ਬਲਖੰਡੀ ਤੋਂ ਆਏ ਹਾਂ ਜੀ।
ਕਿਹੜੀ ਜਗ੍ਹਾ ਆਏ ਹੋ ਇਸ ਟਾਈਮ?
ਅਸੀਂ ਲੁਧਿਆਣਾ ਪੀਏਯੂ ਯੂਨੀਵਰਸਿਟੀ।
ਮੇਲਾ ਲੱਗਿਆ 2 ਦਿਨ ਦਾ, ਪਹਿਲਾਂ ਤਾਂ ਦੱਸੋ ਮੇਲਾ ਕਿਸ ਤਰ੍ਹਾਂ ਦਾ ਲੱਗਿਆ?
ਮੇਲਾ ਬਹੁਤ ਵਧੀਆ ਲੱਗਾ ਜੀ। ਇਹੋ ਜਿਹੇ ਹੋਰ ਉਪਰਾਲੇ ਵੀ ਹੋਣੇ ਚਾਹੀਦੇ, ਹਰੇਕ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ, ਕਿਸਾਨਾਂ ਨੂੰ ਸੂਚਿਤ ਕੀਤਾ ਜਾ ਸਕੇ, ਜਾਣਕਾਰੀਆਂ ਵਧੀਆ ਮਿਲ ਸਕਣ।
ਦਾਣੇ ਵਗੈਰਾ ਦੇਖੇ, ਕੀ ਦੇਖਣ?
ਦਾਣੇ ਦੇ ਵਧੀਆ ਨੌਲੇਜ ਪਤਾ ਲੱਗਦੇ, ਨਵੇਂ ਨਵੇਂ ਬੀਜਾਂ ਬਾਰੇ ਪਤਾ ਲੱਗਦਾ, ਬਾਕੀ ਜੋ ਉਹਨਾਂ ਜਿਹੜੀ ਮਸ਼ੀਨਰੀ ਬਾਰੇ ਪਤਾ ਲੱਗਦਾ, ਜੋ ਨਵੀਂ ਤਕਨਾਲੋਜੀ ਆ ਰਹੀ ਆ ਉਹਦੇ ਬਾਰੇ ਸਾਰੇ ਪਤਾ ਲੱਗਦਾ ਹੈ।
ਮਸ਼ੀਨਰੀ ਦੇਖੀ ਆ?
ਹਾਂਜੀ, ਮਸ਼ੀਨਰੀ ਦੇਖ ਰਹੇ, ਦੇਖੀ ਵੀ, ਦੇਖ ਵੀ ਰਹੇ ਆ ਜੀ।
ਵਧੀਆ ਕੋਈ ਆਇਆ, ਕੋਈ ਨਵੀਂ ਚੀਜ਼ ਆਈ?
ਨਵੀਂ ਚੀਜ਼ ਬਹੁਤ ਵਧੀਆ ਆ ਰਹੀ ਹੈ ਹੁਣ, ਬੂਮ ਜਿਵੇਂ ਨਵਾਂ ਸਪਰੇਅ ਵਾਲਾ ਆ ਰਿਹਾ, ਉਹ ਵੀ ਬਹੁਤ ਵਧੀਆ ਚੀਜ਼ ਆ ਜੀ। ਬਾਕੀ ਜਿਵੇਂ ਖਾਦ, ਨਵੇਂ ਬੀਜ ਆ ਰਹੇ ਆ, ਬਾਕੀ ਸਭ ਕੁਝ ਵਧੀਆ ਆ ਰਿਹਾ।
ਜਿਵੇਂ ਖਾਦ ਦੀ ਪਿੱਛੇ ਜੇ ਕਹਿ ਰਹੇ ਸੀ ਇਸ ਵਾਰ ਆ ਨਹੀਂ ਰਹੀ, ਉਹਦੇ ਬਾਰੇ ਕੀ ਕਹਿਣਾ?
ਡੀਏਪੀ ਦੀ ਥੋੜੀ ਸ਼ਾਰਟੇਜ ਚੱਲ ਰਹੀ ਹਰੇਕ ਜ਼ਿਲ੍ਹੇ 'ਚ, ਪਰ ਮਿਲ ਵੀ ਰਹੀ ਥੋੜੀ ਥੋੜੀ, ਸ਼ਾਇਦ ਹੋ ਜੂ ਘੱਟ ਪੂਰੀ, ਪਰ ਅਜੇ ਉਸ ਹਿਸਾਬ ਨਾਲ ਨਹੀਂ ਆ ਰਹੀ ਜਿਸ ਹਿਸਾਬ ਨਾਲ ਲੋੜ ਹੈ ਡੀਏਪੀ ਦੀ।
ਮੇਲੇ ਦਾ ਤੁਹਾਨੂੰ ਮਿਲਿਆ ਬੈਨੀਫਿਟ ਮਿਲ ਰਿਹਾ ਜੀ?
ਹਾਂ, ਮੇਲੇ ਦਾ ਹਾਂ ਮਿਲ ਰਿਹਾ ਬੈਨੀਫਿਟ ਜੀ, ਸਾਨੂੰ ਨੌਲੇਜ ਆ ਰਹੀ ਹੈ ਨਵੀਂ ਨਵੀਆਂ ਚੀਜ਼ਾਂ ਬਾਰੇ ਜੋ ਵੀ। Thank
Sukha Singh ji.
ਜੀ, ਕੀ ਕਹਿਣਾ ਚਾਹੋਗੇ ਜਿਹੜਾ ਮੇਲਾ ਲੱਗਿਆ 2 ਦਿਨ ਦਾ ਕਿਸਾਨ?
ਉਹਦੇ ਜੀ 826 ਦਾ ਬੀਜ ਸੀ ਤੇ 824 ਦਾ, ਤੇ ਉੱਥੋਂ ਵੇਖ ਕੇ ਤੇ ਬਾਅਦ ਦੇ ਵਿੱਚ ਫਿਰ ਅਸੀਂ ਬਰਾੜ ਵਾਲਿਆਂ ਦੇ ਆਏ ਹਾਂ। ਬਰਾੜ ਵਾਲਿਆਂ ਦੇ ਆ ਕੇ ਵੇਖਿਆ, ਪੁੱਛਿਆ, ਸਾਰਾ ਪੁੱਛਗਿੱਛ ਕੀਤੀ ਏ, ਉਹਨਾਂ ਨੇ ਬੀਜ ਦੀ ਇਹਦੀ ਸਿਫਤ ਕੀਤੀ ਏ ਤੇ ਉਹ ਅਸੀਂ ਨਵਾਂ ਬੀਜ ਲੈ ਕੇ ਚੱਲੇ ਹਾਂ।
ਲੱਗਦਾ ਵੀ ਝਾੜ ਵਧੀਆ ਨਿਕਲੇਗਾ?
ਹਾਂਜੀ, ਕਣਕ ਬਹੁਤ ਸੋਹਣੀ। ਯੂਨੀਵਰਸਿਟੀ 'ਚ ਵੀ ਲੈ ਕੇ ਜਾਂਦੇ ਹਾਂ ਤੇ ਇੱਥੋਂ ਵੀ ਅਸੀਂ ਲੈ ਕੇ ਜਾਂਦੇ ਹਾਂ।
ਠੀਕ ਹੈ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਜੀਰੇ ਦੇ ਕੋਲ ਅਲੀਪੁਰ ਪਿੰਡ ਹੈ।
ਗੁਰਚਰਨ ਸਿੰਘ ਢੱਟ ਜੀ, ਮੁੱਲਾਂਪੁਰ ਤੋਂ।
ਜੀ, ਕਿਹੜੀ ਜਗ੍ਹਾ ਤੋਂ?
ਮੁੱਲਾਂਪੁਰ ਸਾਨੂੰ ਸ਼ਹਿਰ ਪੈਂਦਾ, ਲੁਧਿਆਣਾ ਜ਼ਿਲ੍ਹਾ ਵਾ।
ਜੀ, ਕੀ ਕਹਿਣਾ ਚਾਹੋਗੇ, ਕਿਹੜੀ ਜਗ੍ਹਾ ਤੇ ਆਏ ਹੋ?
ਅਸੀਂ ਜੀ ਯੂਨੀਵਰਸਿਟੀ ਦੇ ਮੇਲੇ ਤੇ ਆਏ ਹਾਂ।
ਜੀ, 2 ਦਿਨ ਦਾ ਮੇਲਾ।
ਹਾਂ, 2 ਦਿਨ ਦਾ ਮੇਲਾ ਜੀ। ਅਸੀਂ ਮਿੰਨੀ ਮਿਕਸਚਰ ਲਿਆ, ਸੰਦ ਦੇਖਿਆ, ਹੋਰ ਪ੍ਰੋਜੈਕਟ ਦੇਖਿਆ ਤਕੜੇ, ਤੇ ਕੁਝ ਹੋਰ ਇੱਥੋਂ ਦੇਖਦੇ ਆਉਂਦੇ ਆ ਜਿਉਂ ਜਿਉਂ ਦਿੱਤੀਆਂ। ਬਹੁਤ ਵਧੀਆ। ਹਲੇ ਗਾਹਾਂ ਜਾਣਾ ਜੀ, ਉਹ ਅੰਦਰ ਉੱਥੇ ਹਲੇ ਪਹੁੰਚਣਾ ਵਾ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਹ?
ਸਰਕਾਰ ਨੂੰ ਜੀ ਬਹੁਤ ਵਧੀਆ ਕੰਮ ਕੀਤਾ, ਮੇਲੇ ਲੱਗਣੇ ਚਾਹੀਦੇ, ਜਾਗਰਤ ਹੋਣੀ ਚਾਹੀਦੀ ਹੈ।
ਤੇ ਕੋਈ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ?
ਹਾਂਜੀ, ਨਵੀਆਂ ਚੀਜ਼ਾਂ ਜਿਵੇਂ ਕੋਈ ਨਵੀਂ ਮਸ਼ੀਨਰੀ ਆ ਗਈ, ਕੰਬਾਈਨਾਂ ਨਵੀਆਂ ਆ ਗਈਆਂ, ਵਿੱਚ ਸੋਧ ਕਰਤੀ, ਟਰੈਕਟਰ ਆ ਗਏ, ਉਹਨਾਂ ਦੇ ਵਿੱਚ ਬਹੁਤ ਫਰਕ ਆ।
ਲੱਗਦਾ ਜ਼ਿਮੀਂਦਾਰਾਂ ਨੂੰ ਫਾਇਦਾ ਹੋਊਗਾ?
ਹਾਂਜੀ, ਫਾਇਦਾ ਹੋਊਗਾ। ਨਵੀਂ ਤੋਂ ਨਵੀਂ ਆਈਟਮ ਆਉਂਦੀ ਆ, ਉਹਦੇ ਤੋਂ ਜਾਣਕਾਰ ਹੋ ਜਾਂਦੀ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਵਿੰਦਰ ਸਿੰਘ ਬਰਾੜ ਜੀ, ਬਰਾੜ ਸੀਡ MD।
Sir, ਇਸ ਵਾਰ 13-14 ਦਾ ਮੇਲਾ ਲੱਗਿਆ ਜੀ, ਕੀ ਕਹਿਣਾ ਚਾਹੋਗੇ ਇਹਦਾ?
ਮੇਲੇ ਤੇ ਜੀ ਇਸ ਸਾਲ ਅਸੀਂ ਦਿੱਲੀ ਯੂਨੀਵਰਸਿਟੀ ਵੱਲੋਂ ਪਾਸ HD 3386 variety ਲਿਆ ਰਹੇ ਹਾਂ ਜੀ, ਜਿਹੜੀ ਕਿ ਹੁਣ ਤੱਕ ਜਿੰਨੀਆਂ ਵੀ ਕਿਸਮਾਂ ਆਈਆਂ ਕਣਕ ਦੀਆਂ, ਉਹਨਾਂ ਦਾ ਸਾਰਿਆਂ ਨਾਲੋਂ ਵੱਧ ਝਾੜ ਹੈ ਜੀ।
ਜੀ।
ਹਾਂ।
ਤੇ ਸਰ, ਇਸ ਵਾਰ ਖਾਦ ਦੀ ਜ਼ਿਆਦਾਤਰ ਦਿੱਕਤ ਆ ਰਹੀ ਹੈ, ਉਹਦੇ ਕੀ ਕਹਿਣਾ ਚਾਹੋਗੇ?
ਖਾਦ ਦਾ ਸਰ ਸਾਡਾ ਕੰਮ ਨਹੀਂ, ਸਾਡਾ ਸਿਰਫ ਬੀਆਂ ਦਾ ਕੰਮ ਹੈ ਜੀ।
ਨਹੀਂ,
ਵੈਸੇ ਦੇਖੋ, ਸੋਲਵ ਆਊਟ ਕਰਨੀ ਚਾਹੀਦੀ ਹੈ ਪੰਜਾਬ ਗੌਰਮੈਂਟ ਨੂੰ ਜੀ, ਇਹ ਤਾਂ ਜ਼ਰੂਰੀ ਹੈ ਜੀ।
ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰ ਨੂੰ?
ਹਾਂ, ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਵੀ DAP ਦਾ ਪ੍ਰਬੰਧ ਛੇਤੀ ਤੋਂ ਛੇਤੀ, ਕਿਉਂਕਿ ਫਸਲ ਸਿਰ 'ਤੇ ਖੜ੍ਹੀ ਹੈ ਜੀ ਅਗਲੀ, ਤੇ ਕਰ ਦੇਣਾ ਚਾਹੀਦਾ ਹੈ।
ਹੋਰ ਉਸ ਤੋਂ ਇਲਾਵਾ ਬੀਜ ਤੋਂ ਇਲਾਵਾ ਕਿਹੜਾ ਬੀਜ ਨਵਾਂ ਆਇਆ?
ਬਾਕੀ ਬਰਸੀਮ ਦਾ ਹਾੜੂ ਬਰਸੀਮ ਹੈ ਜੀ ਸਾਡੇ ਕੋਲ, ਚਾਰਿਆਂ ਦੇ ਬਹੁਤ ਵਧੀਆ ਬੀਜ ਹੈ ਜੀ, ਅਤੇ ਹਰ ਤਰ੍ਹਾਂ ਦੀਆਂ ਚੰਗੀਆਂ ਨਵੀਆਂ ਜਿੰਨੀਆਂ ਵੀ ਨਵੀਆਂ ਕਿਸਮਾਂ ਆਈਆਂ ਸਾਰੀਆਂ ਸਾਡੇ ਕੋਲ ਹੈਗੀਆਂ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਬਜ਼ੀਆਂ ਦੇ ਬੀਜ ਹੈ। ਕਿਸਾਨਾਂ ਨੂੰ ਮੈਂ ਇਹੀ ਕਹਿੰਦਾ ਵੀ ਹਰ ਸਾਲ ਭਾਵੇਂ ਇੱਕ ਕਨਾਲ ਦਾ ਬੀਜ ਬੀਜੋ, ਨਵੀਂ ਵੈਰਾਈਟੀ ਜ਼ਰੂਰ ਬੀਜਿਆ ਕਰੋ, ਕਿਉਂਕਿ ਜਿੰਨੀ ਦੇਰ ਬੀਜਦੇ ਨਹੀਂ ਉਨੀ ਦੇਰ ਨਹੀਂ ਆਪਾਂ ਨੂੰ ਪਤਾ ਲੱਗਣਾ।
ਉਹਦੇ ਨਾਲ ਝਾੜ ਵੱਧਦਾ,
ਝਾੜ ਵੱਧਦਾ ਜੀ ਅਗਲੇ, ਨਾਲੇ ਬੀਜ ਤਿਆਰ ਹੋ ਜਾਂਦਾ ਆਪਦਾ, ਨਾਲੇ ਕ੍ਰੌਪ ਦਾ ਪਤਾ ਲੱਗ ਜਾਂਦਾ।
ਵੇਖੋ ਜੀ, ਸਾਰਿਆਂ ਨਾਲੋਂ ਵੱਡੀ ਖੁਸ਼ੀ ਸਾਰੇ ਭਾਈਚਾਰੇ ਨੂੰ, ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿੱਤਾ ਖੇਤੀਬਾੜੀ, ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ, ਜਿਹਦੇ 'ਚੋਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਬਹੁਤ ਸਾਰੇ ਜਿਹੜੇ ਨਵੀਂ ਟੈਕਨੀਕ ਦੀਆਂ ਗੱਲਾਂ ਹੋਣ ਲੱਗੀਆਂ, ਉਹ ਇੱਥੇ ਇਕਵਿਪਮੈਂਟ ਵਗੈਰਾ ਉਹ ਲੈ ਕੇ ਨੁਮਾਇਸ਼ ਲਾਉਂਦੇ, ਉਹਨਾਂ ਨੂੰ ਵੀ ਦੇਖਦੇ ਆ, ਨਵੇਂ ਨਵੇਂ ਬੀਜ, ਨਵੀਂ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ। ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ, ਮੇਰੇ ਲਈ ਵੀ ਵਡਭਾਗਾ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ।
ਝੋਨੇ ਦੀ ਪਰਾਲੀ ਨਾ ਸਾੜਨ ਵਾਸਤੇ ਗੱਲ ਕੀਤੀ ਹੈ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਵੀ ਅਪੀਲ ਕੀਤੀ ਹੈ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਪੰਜਾਬ ਹੈ, ਇਹਦਾ ਵਾਤਾਵਰਨ ਅਸੀਂ ਕਿਉਂ ਗੰਧਲਾ ਕਰੀਏ? ਠੀਕ ਹੈ, ਲੋੜ ਹੈ ਸਾਨੂੰ ਖੇਤੀ ਦੀ, ਸਾਡੀ ਪੇਟ ਨਾਲ ਜੁੜੀ ਹੋਈ ਹੈ, ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਹਾਂ। ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ, ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ। ਉਹਦੇ ਲਈ ਕਈ ਜਿਵੇਂ ਉਹਦੀਆਂ ਨਸਲਾਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ, ਘੱਟ ਸਮਾਂ ਲੈਣ, ਉਸ ਬਾਰੇ ਇਹ ਵੀ ਖਿਆਲ ਕੀਤਾ ਗਿਆ। ਉਹਦਾ ਜਿਹੜਾ ਪਰਾਲੀ ਵਗੈਰਾ, ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿੰਦ ਖੂੰਹਦ ਵੀ ਬਣੂਗੀ, ਉਹਦੀ ਬਹੁਤੀ ਚਰਚਾ ਪੰਜਾਬ ਦੇ ਨਾਂ 'ਤੇ ਲੱਗ ਜਾਂਦੀ ਹੈ ਵੀ ਪੰਜਾਬ ਵੱਲੋਂ ਪਰਾਲੀ ਦਾ ਧੂੰਆਂ ਆਉਂਦਾ, ਉਸ ਨੂੰ ਸੰਭਾਲਣ ਦੇ ਲਈ, ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ, ਸੈਂਟਰ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ। ਪਿਛਲੀ ਵਾਰ 350 ਕਰੋੜ ਰੁਪਈਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ। ਐਤਕੀ ਵੀ 20,000 ਅਰਜ਼ੀਆਂ ਆਈਆਂ, ਉਹਨਾਂ ਲਈ ਐਤਕੀ ਵੀ ਦੇ ਰਹੇ ਆ। ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ, ਉਹਦੇ ਨਾਲੋਂ ਅਸੀਂ ਅੱਗੇ ਹੋਰ ਵੱਧ ਜਾਂਗੇ, ਸਫਲ ਹੋਵਾਂਗੇ।
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ, ਉਹਦੇ ਬਾਰੇ
177 ਦਿਨਾਂ ਬਾਅਦ ਬਾਹਰ ਆ ਰਹੇ ਨੇ।
ਆਪਾਂ ਮੇਲੇ ਦੀ ਗੱਲ ਕਰ ਲਈਏ ਤਾਂ ਵਧੀਆ ਗੱਲ ਹੈ।
ਉਸ ਉੱਪਰ ਕਮੈਂਟ ਕਰਨਾ ਚਾਹੋਗੇ ਕੀ?
ਹਾਂਜੀ।
ਕਿਹੋ ਜਿਹਾ ਸਮਝਦੇ ਹੋ, ਕਾਫੀ ਦਿਨਾਂ ਤੋਂ ਵੱਡੀ ਰਾਹਤ ਮਿਲੀ ਹੈ?
ਮੈਨੂੰ ਦੱਸਿਓ ਕੀ?
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ।
ਦੇਖੋ ਜੀ, ਸਾਡੇ ਸੁਪਰੀਮੋ ਨੇ ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ, ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪਿਰਤ ਪਾਈ, ਨਵੀਂ ਦਿਸ਼ਾ ਦਿੱਤੀ, ਨਵਾਂ ਦਿਸ਼ਾ ਵਿਖਾਈ, ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ। ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਕੋਈ ਗੱਲ ਸਬੂਤ ਤਾਂ ਲਿਆਉਣਾ, ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ, ਉਹਨਾਂ ਦੀ ਜ਼ਮਾਨਤ ਮਿਲੀ ਹੈ। ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਆਉਣਗੇ ਪਾਰਟੀ ਦੇ ਵਰਕਰਾਂ 'ਚ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਾਇਆ।
ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜਣ, ਲੇਕਿਨ ਕਹਿੰਦੇ ਪੰਜਾਬ ਸਰਕਾਰ ਅਗਰ ਉਹਨਾਂ ਨੂੰ ਦੂਜੀ ਫਸਲਾਂ ਵਾਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨ ਆ ਝੋਨੇ ਦੀ ਫਸਲ ਨਹੀਂ ਬੀਜ ਸਕਦੇ, ਦੂਜੀ ਫਸਲਾਂ ਲੈ ਸਕਦੇ।
ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ, ਮੈਂ ਕੋਈ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ, ਮੈਂ ਆਮ ਸਧਾਰਨ ਜਿਹਾ ਜ਼ਿਮੀਂਦਾਰ ਹਾਂ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਨੂੰ ਝੋਨੇ ਦਾ ਖਹਿੜਾ ਛੁਡਾ ਸਕੀਏ। ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ, ਸੈਂਟਰ ਗੌਰਮੈਂਟ ਵੱਲੋਂ ਵੀ ਇਹ ਜਿਹੜਾ 7000 ਪਰ ਏਕੜ ਕਿਹਾ ਗਿਆ, ਔਰ 7000 ਨਾਲ ਘਰ ਪੂਰਾ ਨਹੀਂ ਹੁੰਦਾ। ਅਸੀਂ ਸੋਚ ਰਹੇ ਹਾਂ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ, ਜਿੱਥੇ ਸਾਡਾ ਪਾਣੀ ਵੀ ਬਚ ਸਕੇ। ਸਾਡਾ ਪੰਜਾਬ ਹੈ, ਸਾਰੇ ਪੰਜਾਬੀਆਂ ਦਾ ਪੰਜਾਬ, ਅਸੀਂ ਪੰਜਾਬ ਬਚਾਉਣਾ।
ਅੰਮ੍ਰਿਤਪਾਲ ਦੇ ਸਮਰਥਕਾਂ ਦੇ ਰਿਸ਼ਤੇਦਾਰ ਤੇ ਰੇਡ ਹੋਈ ਹੈ
ਅਧਿਆਪਕ ਨੇ ਉਹ ਧਰਨੇ ਤੇ ਬੈਠੇ ਨੇ, ਉਹਦੇ ਬਾਰੇ ਕੀ?
ਬੜਾ ਲੰਮਾ ਹੈ ਜੀ।
ਜਿਹੜੇ ਖੇਤੀਬਾੜੀ ਦੇ ਇੱਥੇ ਕੰਮ ਕਰਨ ਵਾਲੇ ਅਧਿਆਪਕ ਨੇ, ਸਾਇੰਸਦਾਨ ਨੇ, ਉਹ ਧਰਨੇ ਤੇ ਬੈਠੇ ਨੇ।
ਮੈਨੂੰ ਇੱਕ ਡੈਪੂਟੇਸ਼ਨ ਮਿਲ ਕੇ ਗਿਆ ਸੀ, ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਸਰਟੀਫਾਈ ਕਰੀ। ਜੇ ਕੋਈ ਹੋਰ ਵੀ ਹੋਵੇ ਮੈਨੂੰ ਦੱਸ ਦੇਣਗੇ। ਜੇ ਕਿਸੇ ਨੂੰ ਵੀ ਸਮੱਸਿਆ ਹੋਵੇ, ਦੱਸਣ ਨਾਲ ਹੀ, ਗੱਲ ਨਾਲ ਹੀ ਮਸਲੇ ਹੱਲ ਹੋਇਆ।
ਅੰਮ੍ਰਿਤਪਾਲ।